ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਬਲੌਗ 'ਚ। ਤੇ ਅੱਜ ਆਪਣਾ ਇਕੱਲੇ ਕੰਮ ਕਰਨ ਦਾ ਦੂਜਾ ਦਿਨ ਆ। ਇਕੱਲੇ ਕੰਮ ਕਰਨ ਦਾ ਦੂਜਾ ਦਿਨ ਕਿਵੇਂ ਹੈਗਾ, ਜਿਹੜਿਆਂ ਨੇ ਆਪਣਾ ਪਹਿਲਾ ਵਲੌਗ ਦੇਖਿਆ ਉਹਨਾਂ ਨੂੰ ਪਤਾ ਹੀ ਹੋਊਗਾ ਸਾਰਿਆਂ ਨੂੰ। ਤੇ ਕਿਉਂਕਿ ਕੋਚ ਹੁਣੀ ਗਏ ਹੋਏ ਆ ਪਿੰਡ ਤੇ ਕੰਮ ਆਪਾਂ ਨੂੰ ਇਕੱਲਿਆਂ ਨੂੰ ਕਰਨਾ ਪੈ ਰਿਹਾ ਹੈਗਾ। ਤੇ ਹੁਣ ਆਪਾਂ ਚੱਲਦੇ ਆਂ ਕੇਰਾਂ ਖੇਤ, ਘਰ ਦੇ ਆਪਾਂ ਕੇਰਾਂ ਸਾਰੇ ਕੰਮ ਨਿਬੇੜਤੇ ਸੀਗੇ। ਚੱਲ ਵੀ ਘੋੜਿਆ, ਹੁਣ ਆਪਾਂ ਲੈ ਕੇ ਆਉਣੇ ਆ ਨੀਰਾ। ਰੱਬ ਨੇ ਸਵੀਮਿੰਗ ਪੂਲ ਬਣਾ ਤੇ ਪਾ ਪਾ ਕੇ ਮੀਂਹ। ਕਹਿੰਦੇ ਸੀਗੇ ਮੀਂਹ ਨਹੀਂ ਪਾਉਂਦਾ, ਮੀਂਹ ਨਹੀਂ ਪਾਉਂਦਾ। ਰੱਬ ਨੇ ਸਿਰਾ ਕਰਾਤਾ, ਮੀਂਹ ਬੱਤ ਹੀ ਪਾਇਆ ਹੈਗਾ। ਪਾਣੀ ਬਸ ਆਪਣੇ ਥੋੜ੍ਹਾ ਹੀ ਸੀਗਾ ਕਿਆਰਾਂ 'ਚ ਤੇ ਬੱਤ ਹੋ ਗਿਆ ਜਮਾਂ। ਹੁਣ ਆਪਾਂ ਆਹ ਵੱਟ ਤੇ ਗੇੜਾ ਦੇ ਦਿੰਦੇ ਆ, ਇੱਧਰ ਬਾਹਰ ਨੀਵਾਂ ਗਾ, ਕਈ ਵਾਰੀ ਕੋਈ ਖੱਡ ਖੁੱਡ ਖੁੱਲ੍ਹੀ ਹੁੰਦੀ ਹੈਗੀ। ਆਹ ਦੇਖੋ, ਆਹ ਹੋਇਆ ਪਿਆ ਕੰਮ ਇੱਧਰ, ਇਹ ਲੱਗਿਆ ਪਿਆ ਗਾ ਇੱਥੋਂ ਦੀ ਨਿਕਲਣ। ਜੇ ਆਪਾਂ ਇਹਨੂੰ ਨਾ ਬੰਦ ਕਰਦੇ, ਨਾ ਗੇੜਾ ਮਾਰਦੇ ਇੱਧਰ, ਤਾਂ ਇਹ ਹੌਲੀ ਹੌਲੀ ਵੱਡਾ ਘਾਰਾ ਬਣ ਜਾਂਦਾ। ਲਓ ਵੀ ਆਪਾਂ ਚੱਲੇ ਆਂਗੇ ਵੱਢਣ ਹਰਾ। ਪਾਣੀ ਵੀ ਖੜ੍ਹਾ ਲੱਗਦਾ ਹਰੇ 'ਚ ਬਹੁਤ। ਤੇ ਇੱਥੋਂ ਵੱਟ ਦੇ ਨਾਲੋਂ ਨਾਲੋਂ ਜੇ ਵੱਢ ਲੈਂਦੇ ਆ, ਹੋਰ ਕੀ ਅੱਜ ਤਾਂ। ਕੱਛੂ ਤਾਂ ਹੈਗਾ ਕਿਉਂ ਵੀ?
ਨਹੀਂ, ਵੀਡੀਓ 'ਚ ਨਹੀਂ ਪਤਾ ਲੱਗਣਾ।
ਥੱਲੇ ਛੱਡੀ।
ਆ ਦੇਖੀ ਇਹਦੇ ਨੌ ਉਧਰ ਦੇਖੀ।
ਧੋ ਲੈਣ ਦੇ ਫਿਰ।
ਆ ਦੇਖੀ ਨੌ ਉਧਰ।
ਧੋਤੇ ਤੋਂ ਕਿਤੇ ਦਾਤਰੀ ਨਾ ਕੱਢੇ ਫਿਰ।
ਥੱਲੇ, ਥੱਲੇ।
ਆ ਦੇਖ। ਆ ਕੀ ਆ ਓਏ? ਇਹਦੇ ਬਟਨ ਆ ਓਏ।
ਰਿਮੋਟ ਵਾਲਾ।
ਰਿਮੋਟ ਵਾਲਾ ਯੰਤਰ ਇਹ।
ਖੜ ਜੋ, ਮਸਲੋ ਤਾਂ ਸਹੀ, ਸਾਬਣ ਲਿਆ ਓਏ।
ਓਏ ਇਹਨੂੰ ਆਹੋ ਹੋ ਗਿਆ, ਇਹਨੂੰ ਪਾਣੀ ਨਾਲ ਇਹਨੂੰ ਨਿਆਰਾ ਜਿਹਾ ਆ ਗਿਆ ਹੋਊਗਾ ਨਾ, ਇਹਨੂੰ ਐ ਹੋ ਗਿਆ।
ਡੈਟੋਲ ਲਿਆ, ਡੈਟੋਲ।
ਇਹਨੂੰ ਐ ਹੋ ਗਿਆ ਹੋਊਗਾ ਵੀ ਆਹ ਪਾਣੀ ਵੀ ਟੋਭਾ ਹੀ ਆ ਗਿਆ ਕਿਤੇ।
ਇਹਦਾ ਬਟਨ ਨਾ ਦੱਬਦੀਂ ਤੂੰ।
ਪਾਣੀ ਗਰਮ ਹੋ ਜਾਂਦਾ ਇਹ, ਤਾਂ ਬਾਹਰ ਭੱਜ ਲੈਂਦੇ ਆ, ਹੋਰ ਵੀ ਹੋਣਗੇ।
ਦੇਖੀ ਅੰਦਰ ਕਰ ਰੱਖਿਆ ਮੂੰਹ ਮਾ ਹਨਾ, ਉਹ ਪੈਰ ਵੀ ਅੰਦਰ ਐ।
ਇਹ ਉਦੋਂ ਆਏ ਚੱਕਦਾ ਜਦੋਂ।
ਰੱਬ ਨੇ, ਹਾਂ, ਕੀ ਸਿਸਟਮ ਬਣਾਇਆ ਹਨਾ
ਵਿਚਾਰੇ ਦਾ। ਨਰਮ ਹੀ ਹੈ।
ਨਰਮ ਕਾਹਨੂੰ ਆ?
ਕਿਤੇ ਇਹਦੇ ਪੈਰ ਪੂਰ ਫਿਸ ਜਦੋਂ ਦਾਬ ਨਾ।
ਇਹਦਾ ਤਾਂ ਹਜੇ ਕਰੜਾ ਹੋਣਾ ਹੀ ਨਹੀਂ ਹਨਾ, ਉਹ ਪੋਲਾ।
ਆ ਇਹਦੇ ਬਟਨ ਹੈਗਾ, ਆ ਦੇਖ।
ਨਹੀਂ।
ਆ ਦੇਖ, ਆ ਦੇਖ, ਆ ਦੇਖ।
ਆਪਣੇ ਵੀ ਆਈਂ ਹੋਣਾ ਸੀ ਓਏ ਜਦੋਂ ਲੱਤਾਂ ਵਿੱਚ ਵੜ ਜਾਇਆ ਕਰਦੀਆਂ, ਬਾਹਾਂ ਵਿੱਚ ਵੜ ਜਾਇਆ ਕਰਦੀਆਂ।
ਚੱਲ।
ਹੋਰ ਆ ਹਜੇ ਕਰੜਾ ਤਾਂ ਨਹੀਂ ਹੋਣਾ ਇਹਦਾ ਉਹ ਸਿਸਟਮ।
ਚੱਲ ਜੰਤਰੂ।
ਖੜ ਜਾ।
ਇਹ ਦੱਬਦਾ ਕਿਉਂ? ਮਰ ਜੂਗਾ।
ਨਾ ਓਏ ਦਾਤਰੀ ਕੱਢਣ ਦੇ।
ਓਏ ਨਹੀਂ ਮਰਦਾ, ਦੇਖ, ਉਹ ਚੱਲ ਪਿਆ।
ਦਾਤਰੀ ਕੱਢਣ।
ਤੂੰ ਇੱਧਰ ਨੂੰ ਚੱਲ, ਫੇਰ ਬਣਾਈਂ ਵੀਡੀਓ ਦੀ।
ਕੱਢੀ ਜਾਂਦਾ।
ਇਹ ਕਹਿੰਦਾ
ਅੱਖਾਂ ਦੇਖਦਾ ਬਾਹਰ ਕੱਢ ਕੇ। ਆ ਦੇ ਬਾਹਰ ਅੱਖਾਂ ਵੀ ਕੌਣ ਕੌਣ ਬੈਠੇ ਦੇਖਦਾ।
ਹਾਂ।
ਇਹ ਕਿੰਨਾ ਦੇ ਘਰੇ ਆਇਆ ਕਹਿੰਦਾ ਭੈਣ ਦੇ ਯਾਰ।
ਇਹਦੇ ਤੇ ਟਿੱਟਰ।
ਹੁਣ ਤੈਨੂੰ ਵਿਊ ਫੁੱਲ ਆਉਣਗੇ ਇਹਦੀ ਬਣਾ ਕੇ ਵੀਡੀਓ YouTube ਤੇ ਚੜਾ ਦੇ ਕੁਝ ਬੋਲ ਕੇ।
ਵਿੱਚ ਵੜ ਜੂ ਇਹ।
ਓਏ ਐਂ ਕਿਵੇਂ ਵਿੱਚ ਵੜ ਜੂ? ਐਂ ਵਿੱਚ ਵੜ ਜੂ ਇਹ ਜੰਤਰੀ।
ਓਏ ਦੰਦੀ ਵੱਢ ਲੂਗਾ।
ਐਂ ਕਿਵੇਂ ਵੜ ਜੂ ਯਾਰ? ਐਂ ਦੰਦੀ
ਉਹ ਤਾਂ ਕਰਦਾ ਉਹ ਹਨਾ ਓਏ, ਮਾਰਦਾ ਤਾਂ ਹੋਊਗਾ ਡੰਗ ਡੁੰਗ, ਪੋਲਾ ਹੀ ਇਹਦਾ ਤਾਂ ਓਏ।
ਤੁਸੀਂ ਪਰਾਂ ਹੋ, ਇਹ ਫੇਰ ਤੁਰੂਗਾ।
ਓਏ ਤਾਂ ਹੱਥੋਂ ਕਰੜਾ ਕਿਵੇਂ ਆ ਇਹ, ਕਿੰਨਾ ਕੁ ਹੈਗਾ?
ਮਾੜਾ ਮੋਟਾ।
ਇਹ ਇਹਦੇ ਅੱਖਾਂ 'ਚ ਦੇਖਦਾ ਨਾ ਇਹ।
ਫੇਰ ਨਹੀਂ ਤੁਰਦਾ ਇਹ।
ਤੂੰ ਪਿੱਛੇ ਹੋ ਜਾ ਮਾੜਾ ਜਿਹਾ।
ਓਏ ਖੜ ਜੋ ਮੇਰਾ ਪਾਲਾ ਯਾਰ, ਚੱਲ ਆਜੂ।
ਓਏ ਜੇ ਇਹਨੂੰ ਪਾਲ ਲਈਏ ਹਨਾ ਆਪਾਂ, ਉਹ ਤਾਂ ਹੋ ਜੂ, ਇਹ ਵੱਡਾ ਹੋ ਜੂ ਹਨਾ।
ਲਿਆ ਉਹ ਲਿਆਉਣਾ ਓਏ।
ਪਾਣੀ 'ਚ ਰੱਖਣਾ ਪਊ ਛੱਡ ਕੇ ਨਾ।
ਬੀਨ ਤੇ ਜਾਇਆ ਕਰਾਂਗੇ।
ਇਹ ਤੇਰੀ ਮਾਂ ਇਹ ਸਪਣੀ ਆ ਇਹ।
ਓਏ ਸਪਣੀ ਕਿੱਥੇ ਆ ਯਾਰ? ਨਹੀਂ ਮਰੀ ਨੇ ਕਹਿੰਦੀ ਸਪਣੀ ਆ। ਦੇਖ ਤਾਂ ਲੈ।
ਤੁਰਦੇ ਹੀ ਨਹੀਂ ਇਹਦੀ।
ਪਿਓ ਤੇਰਾ।
ਇਹਦੀ ਨਿਗਾਹ ਗਈ ਮੂਹਰੇ ਹਨਾ ਇੱਧਰ।
ਬਾਬਾ ਨੀ ਇੱਕ ਦਿਨ ਕਥਾ ਕਰੀ ਜਾਂਦਾ ਸੀ, ਕਹਿੰਦਾ ਕੱਛੂ ਕੁੰਮੇ ਵਰਗੀ।
ਕੱਛੂ ਬਣਾਦਾ ਲੜ ਪੂਗਾ।
ਕੱਛੂ ਕੁੰਮੇ ਵਰਗੀ ਕਹਿੰਦਾ ਉਹ ਚਾਹੀਦੀ ਹੈ, ਕਹਿੰਦਾ ਸੋਚ। ਕੁੰਮੀ ਹੈ ਨਾ, ਕੱਛੂ ਕੁੰਮੀ। ਕੱਛੂ ਇੱਕ ਕੁੰਮਾ ਹੁੰਦਾ, ਇੱਕ ਕੁੰਮੀ ਹੁੰਦੀ ਹੈ।
ਓਏ ਤੈਨੂੰ ਪਤਾ ਹੀ ਨਹੀਂ ਹੈ।
ਉਹ ਬਿੰਦ ਕਿਤੇ ਉਂਗਲ ਲਾਉਂਦਾ, ਉਹ ਕਿੱਦਾਂ ਦਾਤਰੀ ਕੱਢੂਗਾ?
ਕੱਛੂ ਦਾ ਬੱਚਾ ਨਾ ਹੋਵੇ।
ਹਾਂ।
ਦਾਤਰੀ ਨਹੀਂ ਕੱਢਣੇ ਦਿੰਦਾ।
ਦਾਤਰੀ ਨੂੰ ਹੁਣ ਤੂੰ
ਲੱਤਾਂ ਵੀ ਅੰਦਰ ਕਰ ਰੱਖੀਆਂ ਉਹਨੇ।
ਉਹ ਸੁੰਗੜ ਜਾਂਦਾ।
ਇਹ ਤੁਰੂਗਾ, ਤੂੰ ਪਿੱਛੇ ਹੋ ਜਾ।
ਇਹਦੀ ਮਾਂ ਪਿਓ ਹੈ ਨਹੀਂ ਇੱਥੇ?
ਉਹ ਕਿਉਂ ਛੇੜਦਾ ਉਹਨਾਂ ਫਿਰ ਤਾਂ ਤੁਰਦਾ।
ਆ ਇੱਧਰ ਤੁਰਿਆ ਆਉਂਦਾ ਸੀ ਇੱਥੇ ਤਾਂ।
ਕਈ ਤੁਰੂ, ਤੁਸੀਂ ਸਾਰੇ ਪਰਾਂ ਹੋ ਜਾਓ, ਉਹਦੀ ਤੁਰ ਪੂ ਇਹ।
ਲੈ ਤੁਹਾਨੂੰ ਖੇਡਾਂ ਦਿਖਾਉਣ ਲੱਗੇ ਆ, ਪਰਾਂ ਹਟ ਜਾਓ।
ਜਮਾ ਆ ਬਾਹਾਂ ਤੋਂ ਮੈਲ ਲੱਗਦਾ ਲਾਹੀ ਨਹੀਂ।
ਇਹ ਕਹਿੰਦੇ ਐ ਮੈਂ ਪਾਲੀ ਹੋਈ ਐ। ਇਹ ਕੱਛੂ ਤੋਂ ਦਾਤਰੀ ਤੋਂ ਲਾਹੁਣੀ ਐ ਮੈਂ।
ਇਹ ਤਾਂ ਹੈ ਹੀ ਕਾਲੇ ਮੈਲ ਕੀ ਲਾਉਣੀ।
ਮੈਲ ਤਾਂ ਲਾ ਲੈ
ਬੱਚੇ ਦਾ।
ਓਏ ਉਹਨਾਂ ਨਾ ਜਿਹੜੇ ਉਹ ਨਹੀਂ ਕਹਿੰਦੇ।
ਪਤਾ ਨਹੀਂ ਯਾਰ, ਦੇਖੋ। ਅੰਕਲ ਕਹਿੰਦਾ ਕੱਛੂ ਆਂਡੇ ਦਿੰਦਾ ਕਿ ਕਹਿੰਦਾ ਉਹ ਕਰਦਾ ਸੂੰਦਾ ਗਾ।
ਤੇ ਹੋਰ ਆਂਡੇ ਦਿੰਦੇ ਆ ਇਹ।
ਆਂਡੇ ਦਿੰਦੇ, ਫਿਰ ਆਂਡੇ ਦੇ ਉਹ ਨਹੀਂ ਹੁੰਦੇ, ਪਾਣੀ ਖਰਾਬ ਨਹੀਂ ਹੁੰਦੇ।
ਇਹ ਆਂਡੇ ਦਾ ਇਹ ਉਹਦੇ ਚ ਧਰਦੇ ਆ।
ਓਏ ਵੱਡੀ
ਆਲ੍ਹਣਾ ਬਣਾਉਂਦੇ ਆ ਕੋਈ।
ਵੱਡੀ ਸੋਲ ਨਾਲ।
ਇਹਦੇ ਬਾਰੇ ਜਾਣਕਾਰੀ ਨਹੀਂ ਯਾਰ ਪੱਕੀ ਹੈ ਨਾ।
ਹੋਰ ਵੀ ਹੋਣਗੇ ਨਾ ਭਰਾ।
ਜਾਣਕਾਰੀ ਤਾਂ ਆਪਾਂ ਦੇਵਾਂਗੇ ਜਾਣਕਾਰੀ ਲੋਕਾਂ ਨੂੰ। ਆਪਾਂ ਕਹਿ ਦਿੰਦੇ ਆ ਕਿ ਉਵੇਂ ਵੀ ਜਿਵੇਂ ਆਪਾਂ ਕਹਿ ਤਾ ਵੀ ਉਵੇਂ ਚੱਲ ਜੂ।
ਓਏ ਬੋਲਣਾ, ਉਹ ਸੁੰਗੜ ਜਾਂਦਾ।
ਏ ਗੂਗਲ।
ਚੁੱਪ ਓਏ ਚੁੱਪ, ਉਹ ਨਿਕਲਿਆ ਬਾਹਰ।
ਹੁਣ ਨਿਕਲੂਗਾ ਤੇ ਹਜੇ ਵੀ ਤੂੰ ਖੜਾ, ਇਹਨੂੰ ਦਿਸੀ ਜਾਂਦਾ।
ਮੈਂ ਇੱਧਰ ਹੋਵਾਂ।
ਇੱਧਰ ਹੋ ਫਿਰ ਆਪੇ ਹੋ।
ਅੱਖਾਂ ਜਿਹੀਆਂ ਫੜਕਾਉਂਦਾ ਓਏ।
ਏ ਗੂਗਲ, ਕੱਛੂ ਸਿਰ ਕਿਉਂ ਨਹੀਂ ਬਾਹਰ ਕੱਢ ਰਹਾ?
ਤੇਰੀ ਮਾਂ।
ਜਿਹਦੇ ਫਿਰ ਮੈਨੂੰ ਪਤਾ ਕਰਦੀ ਹੈ।
ਆ ਦੇਖੋ ਅੱਖਾਂ ਦੇਖਦੇ, ਇਹ ਲਿਆ ਆ ਬਾਹਰ।
ਸੰਗੜਾ ਤਾਂ ਦਿੱਤਾ ਉਹਨੂੰ ਵਿਚਾਰੇ ਨੂੰ। ਉਂਗਲ ਨਾਲ ਤਾਂ ਇਹ ਉਹਦੀ ਨਹੀਂ, ਹੁਣ ਇਹ ਐਂ ਤੁਰਿਆ ਆਉਂਦਾ ਸੀ ਚਾਰੇ।
ਇਹਨੂੰ ਤਾਂ ਨਵ੍ਹਾਤਾ ਸਮਾਂ ਦੀ, ਇਹਨੂੰ ਤਾਂ ਸੁਰਤ ਆ ਗਈ ਵੀ ਯਾਰ।
ਉਹਦੇ ਰੇਤੇ ਨਾਲ ਲਿਬੜਿਆ ਪਿਆ ਸੀ ਤਾਂ।
ਕੱਛੂ ਕਹਿੰਦੇ ਜੇ ਆਪਣੇ ਆਪ ਮੂਧਾ ਹੋਇਆ ਆਪੇ ਹੀ ਮਰ ਜਾਂਦਾ ਨਾ ਉਹ, ਸਿੱਧੇ ਨਹੀਂ ਹੋਈਦਾ ਤਾਂ।
ਹਾਂ।
ਫੇਰ ਜਾ ਕੇ ਹਿੱਲ ਲੂਗਾ।
ਓਏ
ਰਿਮੋਟ ਹੀ ਬਣਾ ਰੱਖਿਆ ਤੂੰ ਤਾਂ।
ਮੁੱਦਾ ਕਰੀ ਨਹੀਂ, ਦੇਖੀ ਕੀ ਕਰਦਾ।
ਓਏ ਆਹ ਕੀ ਆ ਓਏ ਇਹਦਾ?
ਮੂੰਹ ਹੋ ਗਿਆ।
ਨਾਸਾਂ।
ਦੰਦੀ ਵੱਢ ਲੂ।
ਐ ਵੱਢ ਲੂ ਦੰਦੀ।
ਮੂੰਹ ਤਾਂ ਇਹਦਾ ਉਧਰ ਆ ਪਰਾਂ।
ਮੈਂ ਖਾ ਨਹੀਂ ਜਾਊਂਗਾ, ਟੌਪੀ ਮੰਗੂ।
ਆ ਜਾਣਾ।
ਮਲਬਾ ਕਿੰਨਾ ਹੋਊ ਵਿੱਚ ਇਹਦੇ?
ਕਰਦਾ ਕਿ ਨਾ?
ਨਹੀਂ, ਇਹਦੇ ਵਿੱਚ ਮਲਬਾ ਕਿੰਨਾ ਹੋਊਗਾ?
ਆ ਕੀ ਆ ਓਏ?
ਕਿਉਂ?
ਕੀ ਹੈ ਇਹ ਓਏ?
ਟੀਵੀ ਵਾਸਤੇ ਸਾਰਿਆਂ ਨਾਲੋਂ ਸਹੀ ਆ।
ਕੀ ਹੈਗਾ ਇਹ?
ਇੰਨਾ ਕੁ ਨਾਲ ਤਾਂ ਹੋਣਾ ਟੀਵੀ।
ਹੈਂ?
ਬੱਚਾ ਹੈ, ਕੱਛੂ ਕਿੱਥੇ ਹੈ ਇਹ?
ਲਿਆ ਇਹਦੇ ਸੰਗਲੀ ਪਾਉਣੇ ਯਾਰ।
ਗਲਤੀ ਨਾਲ ਚੱਲ।
ਸੰਗਲੀ ਪਾ ਲਓ ਇਹਦੇ। ਪਾਲ ਗਏ ਸੰਗਲੀ ਦੇ।
ਇਹਨੇ ਖਾਲੀ ਛੱਡਿਆ ਉਹ ਇਧਰਲੇ ਪਾਸੇ ਵਾਲੀ ਖਾਲੀ ਚ। ਦੇਣਾ ਜੀ ਵੱਡਾ ਸੀ।
ਸੰਗਲੀ ਪਾਲ ਗਏ ਤੇ।
ਮਰ ਜੂ ਉੱਤੇ ਦਾ ਇਹ।
ਨਹੀਂ ਮਰਦਾ ਜੀ, ਬਹੁਤ ਹੋਣਾ ਉੱਥੇ।
ਇਧਰੋਂ ਉਂਗਲ ਲਾ ਲੈਣੇ, ਇੱਕ ਇਧਰੋਂ ਲਾ ਲੈਣੇ, ਦੋਨੇ।
ਦੋਨੇ ਬਹਿ ਗਏ ਪਾਸਿਆਂ ਦੇ।
ਚਲ ਮੱਚ ਗਿਆ ਇਹ।
ਮੱਚ ਕਿਉਂ ਗਿਆ? ਇੱਥੇ ਤਾਂ ਤੁਰਿਆ ਆਉਂਦਾ ਸੀ ਹੁਣ।
ਮੱਚ ਗਿਆ ਸਾਨੂੰ ਦੇਖ ਕੇ।
ਵਧੀਆ ਤੁਰਿਆ।
ਜਲਨ ਹੋ ਗਈ ਮੈਨੂੰ ਹਲਦਾ ਓਏ।
ਨਜ਼ਰ ਲਾ।
ਹਲਦਾ ਦਾ ਮੂਧਾ ਕਰਤਾ ਕੰਜਰ ਦੇ, ਖੂਨ ਨਾ ਉਹਦਾ ਸਿਰ ਚ ਆ ਜੇ ਸਾਰਾ ਕਿਤੇ।
ਭਾਵੇਂ ਪੋਲਾ ਪੋਲਾ।
ਸਿੱਧਾ ਕਰਦੇ ਨਾ ਵੇ।
ਲੱਤਾਂ ਕਿੱਥੇ ਦੇ ਓਏ? ਖੜ ਜਾ।
ਓਏ ਆਹ ਦੇਖ ਲੱਤਾਂ ਆਈਆਂ ਉਹਦੇ, ਆਹ ਦੇਖ ਨੌਦਰਾਂ ਹੀ ਆ ਬਾਹਰ ਕੱਢੀਆਂ ਬੈਠੀਆਂ।
ਹੈਗੀਆਂ ਚਾਰ ਲੱਤਾਂ।
ਦਾਤਰੀ ਮਾਰੂ ਐ ਤੁਹਾਡੇ ਹੱਥ ਤੇ, ਇਹੋ ਜਿਹਾ ਤੁਸੀਂ ਪੰਗੇ ਲਓਗੇ।
ਮਾਰੇ ਦੇ।
ਖਾਣੇ।
ਤੇਰੇ ਦੰਦ ਟੁੱਟੇ ਪਏ ਮਾਸੀ ਮੈਨੂੰ ਲੱਗਦਾ। ਦੰਦ ਟੁੱਟੇ ਪਏ ਮੈਂ ਕਿਤੇ ਕਰ ਗਿਆ ਆ ਜਾ ਕੇ ਮੂੰਹ ਚ ਪਾਉਂਦੇ।
ਦਿਖਾਈ ਨਹੀਂ।
ਮੈਂ ਕਹਾਂ ਤੂੰ ਖਾ ਲਾ।
ਕਰੀ ਇੱਕ ਤਾਂ ਭਾਬੀ ਨਹੀਂ ਲੱਗਦੀ ਕੋਈ ਭੈਣ ਨਹੀਂ ਨਾ ਇੱਥੇ, ਇਹਨਾਂ ਨਾਲ ਘੱਟ ਬਣਦੀ ਆ। ਨਹੀਂ ਕਹਿੰਦੇ ਵੀ ਇਹ ਜੜ ਤੇ ਗਿਰੋ, ਕਹਿੰਦੇ ਕਿੱਥੇ ਇਹ ਮੂੰਹ ਚ ਪਾਉਂਦੇ ਆ।
ਉਲਟੀ ਆ ਜਾਊ ਨਾ ਬੰਦੇ ਨੂੰ ਉਹਦੀ ਓਏ।
ਹਾਂ, ਕਹਿੰਦੇ ਭਈ ਆ ਟੋਪੀ ਦੇਖੀ।
ਉਹ ਯਾਰ ਵਿੱਚ ਬੰਦੇ ਹਨਾ ਬਾਬਾ ਖਾ ਜਾਂਦੇ ਰਹਿਰ ਦੀਆਂ ਚੀਜ਼ਾਂ, ਕੀੜੇ ਕੂੜੇ ਮਕੌੜੇ ਜਿਹੇ ਨਾ। ਅੱਜ ਮੈਂ ਇੱਕ ਦੇਖਿਆ ਗਧੀ ਦਾ ਸਰੀਰ ਖਾ ਗਿਆ ਕੰਜਰ ਦਾ ਓਏ, ਉਹ ਸਾਬਤਾ।
ਤੇ ਹੋਰ ਕਿਰਲੀਆਂ।
ਇਹ ਕਿਹੜਾ ਜੇ ਅੰਦਰ ਟੱਪ ਅੰਦਰ ਮਰਦਾ ਨਹੀਂ ਇਹ।
ਉਹਦੇ ਉਹ ਬਾਹਰ ਆ ਗਿਆ, ਬਾਹਰ।
ਹੋ ਜਾਂਦਾ।
ਉਹਦੀ ਉਹ ਪੱਟ ਰੱਖਿਆ, ਲੱਤ ਵੱਢਤੀ ਇੱਕ ਉਹਦੀ। ਇਹ ਅੱਖਾਂ ਉਹ ਨਿੱਕੀ ਨਿੱਕੀਆਂ ਨਾ।
ਸਾਇਲੈਂਟ ਹੋ ਜਾਓ ਜਮਾ।
ਸਾਹ ਲੈਂਦਾ।
ਝਾਕਦਾ ਉਹ ਦੇਖ।
ਓਏ ਬਿੰਦਕ ਪਿੱਛੋਂ ਸਾਹ ਲੈਂਦਾ ਭੈਣ ਐ ਤਾਂ ਮਰ
ਵੀਡੀਓ ਬਣਵਾਉਂਦਾ ਐਕਸ਼ਨ ਕਰਕੇ।
ਉਹ ਸਹੀ ਗੱਲ ਆ, ਹੈਪੀ ਵਾਲੀ ਐ ਨਹੀਂ ਪਤਾ ਇਹ ਜੇ ਵਿੱਚ ਲੈ ਕੇ ਐਂ ਪਿਆ ਰਹੇ ਨਹੀਂ ਮਰ ਜੇ।
ਖਾਂਦਾ ਕੀ ਹੋਏ?
ਕਿੱਡੀ ਦਾਤਰੀ ਹੁੰਦੀ ਹੈ ਇਹਦੀ।
ਭੂੰਡ ਜਿਹਾ ਲੱਗਦਾ ਨਾ ਉਹ ਐ ਪਿਆ।
ਖਾਂਦਾ ਕੀ ਹੋਏ?
ਕਹਿੰਦਾ ਵਿਚਾਲੇ ਧਰ ਰੱਖਿਆ ਹੈਗਾ, ਕਹਿੰਦਾ ਉਹਦੇ ਰਾਹ ਦੇ, ਕਹਿੰਦਾ ਵਿਚਾਲੇ ਖੜਾ ਰੱਖਿਆ ਹੋਇਆ, ਕਹਿੰਦਾ ਮੈਨੂੰ ਇੱਕ ਜਣਾ ਉਧਰ ਦੀ ਹੋ ਜਾਂਦਾ, ਇੱਕ ਉਧਰ ਦੀ।
ਉਰੀ ਤੁਰਿਆ ਆਉਂਦਾ ਸੀ ਸਿੱਧਾ।
ਪਾ ਦਾ ਟਾਪ ਗੇਰ, ਚੱਲ ਬਈ ਚੱਲ।
ਆ ਜਾਂਦਾ ਤੇਰਾ ਯਾਰ, ਖਿੱਚੀ ਤੇਰੀ। ਸਾਰੇ ਗੇਅਰ ਪਾ ਰੱਖੇ ਹੈਗੇ। ਦਾਤਰੀ ਜੀ ਬਾਵਾ ਉਹ ਨਾਲੇ ਨਿੱਕਾ ਜਿਹਾ ਹਨਾ, ਮੂੰਹ ਜਿਹਾ ਕਿੱਡਾ ਵੱਡਾ ਇਹਦਾ। ਆਹ ਦੇ ਜਾਂਦਾ ਨਾ ਦੇਖ, 150 ਤੇ ਚੜਾਤਾ।
ਸਿੱਧੇ ਖੜੇ ਦੀ ਅੱਖਾਂ ਮਾਰਿਆ।
ਦੇਖੀ ਉਹ ਤਾਂ ਜ਼ਿੰਦਗੀ ਹੈ ਨਾ, 83 ਲੱਖ ਐਵੇਂ ਤਾਂ ਨਹੀਂ ਆਖਿਆ ਬਾਬੇ ਨੂੰ, ਆਪਾਂ ਵੀ ਇਹ ਬਣਾਂਗੇ। ਤਾਂ ਪੁੰਨ ਬੰਨ ਕਰ ਲਿਆ ਕਰੋ ਵੀ ਆਹ ਤਾਂ ਸੌਦਾ ਪੈਣਾ।
84 ਲੱਖ ਹੋ ਗਈ, ਫਿਰ ਤਾਂ ਆ ਵੀ ਬਣਨਾ ਉਹ ਕੀੜੇ ਵੀ।
ਗਿਆ, ਗਿਆ, ਗਿਆ।
ਕਰਤੀ ਲੈਂਡ ਗੱਡੀ ਚੱਕ ਬਈ। ਇਹਦਾ ਕਹਿੰਦਾ ਉਹ ਬਚ ਗਏ, ਮਰਵਾਤੇ ਸੀ।
ਭੈਣ ਦੇ ਕਸੰਗੀਆਂ
ਹੋਰ ਚਲੋ ਬਾਈ।
ਪਤਾ ਕਿਹੜਾ ਰਹਿ ਗਿਆ ਭਾਂ ਥੋੜੇ।
ਲਓ ਜੀ, ਆਪਾਂ ਬਣਾਉਣ ਲੱਗੇ ਆਂਗੇ ਸੇਵੀਆਂ ਤੇ ਆਪਾਂ ਥੋੜਾ ਜਿਹਾ ਦੁੱਧ ਪਾ ਲਿਆ ਸੀਗਾ ਵਿੱਚ, ਮਿੱਠਾ ਪਾ ਲਿਆ ਸੀਗਾ ਤੇ ਸੇਵੀਆਂ ਸਿੱਟਤੀਆਂ ਸੀਗੀਆਂ ਆਪਾਂ। ਤੇ ਪਹਿਲੇ ਦਿਨ ਹੀ ਬਣਾਉਣੇ ਆਪਾਂ, ਕਦੇ ਬਣਾਈਆਂ ਨਹੀਂ ਹੈਗੀਆਂ ਪਹਿਲਾਂ। ਤੇ ਬਾਕੀ ਆਪਾਂ ਸਾਰੇ ਕੰਮ ਕਰਕੇ ਨਿਬੇੜਤੇ ਸੀਗੇ, ਹੁਣ ਆਪਾਂ ਵਿਹਲੇ ਆਂਗੇ ਬਸ। ਤੇ ਹੁਣ ਆਪਾਂ ਤਿਆਰ ਤਿਉਰ ਹੁੰਨੇ ਆ, ਨਹਾਉਣੇ ਹੈਗੇ, ਨਹਾ ਕੇ ਤੇ ਦੂਆ ਦਾ ਆਪਣੀਆਂ ਓਨੇ ਚ ਸੇਵੀਆਂ ਬਣ ਜਾਣਗੀਆਂ। ਆਪਾਂ ਇੱਕ ਵਾਰ ਬਣਾ ਕੇ ਰੱਖ ਦਿੰਨੇ ਹੈਗੇ ਤੇ ਫਿਰ ਨਹਾ ਨੂਹ ਕੇ ਖਾਵਾਂਗੇ ਸੇਵੀਆਂ। ਤੇ ਫਿਰ ਰੋਟੀ ਦਾ ਵੀ ਟਾਈਮ ਹੋ ਰਿਹਾ ਹੈਗਾ ਤੇ ਫਿਰ ਆਪਾਂ ਰੋਟੀ ਵੀ ਖਾਣੀ ਹੈਗੀ। ਤੇ ਓਕੇ, ਫਿਰ ਮਿਲਦੇ ਆਂਗੇ ਅਗਲੇ ਵਲੌਗ 'ਚ।